ਬੁਢਾਪੇ ਵਿੱਚ ਮਾਂ ਪਿਓ ਨੂੰ ਘਰੋਂ ਬਾਹਰ ਨਾ ਕੱਢਿਆ ਕਰੋ। ਇਹ ਸਾਰਾ ਕੁਛ ਹੀ ਉਹਨਾਂ ਦਾ ਬਣਾਇਆ ਹੋਇਆ ਆ। ਆ ਦੇਖਿਓ ਇੱਕ ਵਾਰ ਇਸ ਵੀਡੀਓ ਨੂੰ ਪੂਰਾ ਲਾਸਟ ਤੱਕ। ਆ ਦੇਖਿਓ ਫਿਰ ਇਸ ਵੀਡੀਓ ਨੂੰ।
ਮੈਂ ਇਸ ਉਮਰ 'ਚ ਕਿੱਥੇ ਜਾਊਂਗੀ?
ਜਿੱਥੇ ਮਰਜ਼ੀ ਜਾ, ਨਿਕਲ ਜਾ ਮੇਰੇ ਘਰ ਤੋਂ।
ਓਏ, ਓ ਅਕਲ ਨੂੰ ਹੱਥ ਮਾਰ।
ਹਾਂ।
ਸ਼ਰਮ ਕਰ।
ਆ ਸੁਣਿਓ।
ਕਿਉਂ ਧੱਕੇ ਮਾਰੀ ਜਾਂਦਾ ਤੂੰ?
ਤੂੰ ਕੌਣ ਹੁੰਨਾ ਵਿੱਚ ਬੋਲਣ ਵਾਲਾ? ਮੈਂ ਤਾਂ ਹੀ ਮਾਰੂ।
ਦੇਖਿਆ? ਹਾਂ, ਇਹੋ ਜਿਹੇ ਏਦਾਂ ਹੀ ਲੋਕ ਆਂਦੇ ਆ।
ਛੱਡ ਦੇ ਮੇਰੇ ਪੁੱਤ।
ਦੇਖਿਆ?
ਮੈਂ ਤੇਰੇ ਮੂਹਰੇ ਹੱਥ ਬੰਨ੍ਹਦੀ ਹਾਂ।
ਮਾਂ ਤਾਂ ਮਾਂ ਹੀ ਹੁੰਦੀ ਆ ਫਿਰ।
ਜੇ ਇਹਨੂੰ ਕੁਝ ਹੋ ਗਿਆ, ਮੈਂ ਤਾਂ ਜਿੰਦੇ ਜੀ ਮਰ ਜਾਊਂਗੀ ਪੁੱਤ।
ਓਏ ਹੋਏ।
ਛੱਡ ਦੇ ਇਹਨੂੰ, ਛੱਡ ਦੇ।
ਦੇਖਿਆ? ਮਾਂ ਪਿਓ ਲਈ ਜਿਹੜਾ ਧੀ ਪੁੱਤ ਹੁੰਦਾ ਆ ਨਾ, ਉਹ ਭਾਵੇਂ ਨਸ਼ੇੜੀ ਕਿਉਂ ਨਾ ਹੋਏ, ਹਨਾ, ਭਾਵੇਂ ਜਿੱਦਾਂ ਦਾ ਮਰਜ਼ੀ ਹੋਏ, ਪਰ ਉਹ ਨਾ ਉਹਨਾਂ ਤੇ ਦੁੱਖ ਮੁਸੀਬਤ ਕਦੇ ਨਹੀਂ ਆਣ ਦਿੰਦੇ। ਕਿੰਨੇ ਲੋਕ ਸਹਿਮਤ ਨੇ ਇਸ ਗੱਲ ਨਾਲ? ਕਮੈਂਟ ਕਰਕੇ ਜ਼ਰੂਰ ਦੱਸਿਓ। ਮਾਂ ਤਾਂ ਫਿਰ ਮਾਂ ਹੀ ਹੁੰਦੀ ਆ। ਜਿੰਨੇ ਲੋਕ ਆਪਣੇ ਮਾਂ ਪਿਓ ਨੂੰ ਪਿਆਰ ਕਰਦੇ ਆ ਨਾ, ਇਸ ਵੀਡੀਓ ਨੂੰ ਲਾਈਕ ਸ਼ੇਅਰ ਕਰ ਦਿਓ ਫਿਰ ਦੱਬ ਕੇ, ਤੇ ਕਮੈਂਟ 'ਚ ਆਈ ਲਵ you ਮਾਂ ਜ਼ਰੂਰ ਲਿਖਿਓ।